ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦਾ ਵਿਸ਼ਾ ਰਹੇਗਾ ਉਹ ਵਿਸ਼ਾ ਜਿਹੜਾ ਕਿ ਅੱਜ ਕੱਲ੍ਹ ਆਪਾਂ ਘਰ ਘਰ ਵੇਖ ਰਹੇ ਹਾਂ। ਅੱਜ ਕੱਲ੍ਹ ਆਪਾਂ ਹਰ ਦੂਜੀ ਜਾਂ ਚੌਥੀ ਲੇਡੀ ਨੂੰ ਜਾਂ ਬੰਦੇ ਨੂੰ ਇੱਕ ਦੇਖਦੇ, ਇਹ ਸੁਣਦੇ ਹਾਂ, ਦੇਖਦੇ ਹਾਂ ਕਿ ਮੇਰੇ ਇੱਥੋਂ ਦੁਖ ਰਿਹਾ, ਮੇਰੇ ਉੱਥੋਂ ਦੁਖ ਰਿਹਾ, ਸਰੀਰ 'ਚ ਜਾਨ ਨਹੀਂ ਹੈਗੀ, ਬੀਪੀ ਲੋ ਹੋ ਗਿਆ, ਥਕਾਵਟ ਰਹਿੰਦੀ ਹੈ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਕਿ ਸਰੀਰ ਦੇ ਵਿੱਚ ਮਤਲਬ ਕਿ ਇਮਿਊਨਿਟੀ ਘੱਟ ਗਈ, ਜਿਹਦੇ ਕਰਕੇ ਬਿਮਾਰੀਆਂ ਜਲਦੀ ਲੱਗ ਗਈਆਂ। ਤੇ ਇਹ ਸਾਰਾ ਕੁਝ ਤਾਂ ਹੁੰਦਾ ਹੈ ਜੇ ਸਰੀਰ ਦੇ ਅੰਦਰ ਇੱਕ ਅਜਿਹੀ ਘਾਟ ਆ ਜਾਂਦੀ ਹੈ ਜਿਹਦੇ ਕਰਕੇ ਸਾਡਾ ਸਰੀਰ ਜਿਹੜਾ ਉਹ ਹੋਰ ਕਈ ਰੋਗਾਂ ਦੇ ਵਿੱਚ ਘਿਰ ਜਾਂਦਾ। ਇਸ ਤਰੀਕੇ ਦੇ ਨਾਲ ਅਸੀਂ ਉਸ ਘਾਟ ਨੂੰ ਪੂਰਾ ਕਰ ਸਕਦੇ ਹਾਂ। ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਕਿ ਸਾਨੂੰ ਖਰਾਬ ਕਰਕੇ ਤੇ ਅੱਗੇ ਰੋਗਾਂ ਵੱਲ ਧੱਕ ਦਿੰਦੀ ਹੈ, ਆਪਾਂ ਅੱਜ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ। ਰਵਿੰਦਰ ਜੀ, ਆਪਾਂ ਅੱਜ ਜਨਰਲ ਹੈਲਥ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇਹ ਅਕਸਰ ਵੇਖਣ ਨੂੰ ਮਿਲਦਾ ਹੈ, ਖਾਸ ਕਰਕੇ ਲੇਡੀਜ਼ ਨੂੰ, ਕਿ ਜਾਨ ਨਹੀਂ ਹੈਗੀ। ਹਰ ਦੂਜੀ ਲੇਡੀ ਸਾਨੂੰ ਇਹ ਕੰਪਲੇਂਟ ਕਰਦੀ ਹੋਈ ਮਿਲੇਗੀ ਕਿ ਮੇਰੇ ਇੱਥੇ ਦੁਖ ਰਿਹਾ, ਮੇਰੇ ਇੱਥੇ ਦੁਖ ਰਿਹਾ, ਬਿਮਾਰ ਬਿਮਾਰ ਜਿਹੇ ਵਾਂਗੂ ਰਹਿਣਾ, ਉਹ ਜਾਨ ਨਹੀਂ ਹੈਗੀ, ਥਕਾਵਟ ਹੈਗੀ ਹੈ, ਬੀਪੀ ਲੋ ਹੈਗਾ, ਗੱਲ ਗੱਲ ਤੇ ਰੋਣ ਲੱਗ ਜਾਣਾ ਹੈ, ਨੀਂਦ ਜ਼ਿਆਦਾ ਆਉਣੀ ਹੈ ਜਾਂ ਘੱਟ ਆਉਣੀ ਹੈ, ਜੇ ਨੀਂਦ ਆਉਣੀ ਆਉਣੀ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਅਕਸਰ ਲੇਡੀਜ਼ ਨੂੰ ਦੇਖਣ ਨੂੰ ਮਿਲਦੀਆਂ। ਤੇ ਇਹਦੇ ਪਿੱਛੇ ਦੇ ਤੁਸੀਂ ਕੀ ਕਾਰਨ ਸਮਝਦੇ ਹੋ?
ਜੀ ਕੁਲਵੰਤ ਜੀ, ਆਪਣੀ ਬਾਡੀ 'ਚ ਜੇ ਮੈਂ ਸਮਝਾਉਣਾ ਉਹਨਾਂ ਦੋ ਸਿਸਟਮ ਨੇ, ਇੱਕ ਸਿਸਟਮ ਆਪਾਂ ਨੂੰ ਔਨ ਕਰਦਾ, ਇੱਕ ਸਿਸਟਮ ਆਪਾਂ ਨੂੰ ਆਫ ਕਰਦਾ। ਇਹ ਦੋਨਾਂ ਦਾ ਇੱਕ ਤਾਲਮੇਲ ਹੈ। ਜਦੋਂ ਔਨ ਸਿਸਟਮ ਆਪਣਾ ਕੰਮ ਕਰ ਦਿੰਦਾ ਤੇ ਸਟ੍ਰੈਸ ਚਲਾ ਜਾਂਦਾ, ਤਦ ਆਫ ਸਿਸਟਮ ਆਪਾਂ ਨੂੰ ਰਿਲੈਕਸ ਕਰਦਾ। ਇਹ ਦੋਨੋਂ ਸਿਸਟਮਾਂ 'ਚ ਕੋਈ ਇੱਕ ਵੀ ਜ਼ਿਆਦਾ ਚੱਲ ਪਏ ਜਾਂ ਕੋਈ ਇੱਕ ਘੱਟ ਚੱਲਣ ਲੱਗ ਜੇ, ਆਪਣੀ ਬਾਡੀ 'ਚ ਤਾਲਮੇਲ ਹੀ ਹਿੱਲ ਜਾਂਦਾ। ਮੈਂ ਐਗਜ਼ਾਮਪਲ ਦਿੰਦਾ ਹੁੰਦਾ, ਜਿਹੜਾ ਬੰਦੇ ਨੂੰ ਐਂਟੀ ਡਿਪਰੈਸੈਂਟਸ, ਸ਼ਰਾਬ, ਨੀਂਦ ਦੀ ਗੋਲੀ ਦੀ ਲੋੜ ਪੈਂਦੀ ਹੈ, ਉਹਦਾ ਆਫ ਸਿਸਟਮ ਸ਼ੁਰੂ ਨਹੀਂ ਹੁੰਦਾ, ਕੱਲਾ ਔਨ ਸਿਸਟਮ ਔਨ ਹੁੰਦਾ। ਉਹਦੇ ਕਰਕੇ ਉਹਨੂੰ ਕੀ ਹੁੰਦਾ, ਉਹਨੂੰ ਸਟਿਮੂਲੈਂਟਸ ਦੀ ਲੋੜ ਪੈਂਦੀ ਹੈ, ਉਹ ਵੀ ਕਿਹੜੇ ਟਾਈਪ ਦੇ? ਸੈਡੇਟਿਵਸ, ਅਲਕੋਹਲ, ਜਿਹੜੇ ਉਹਨੂੰ ਆਫ ਕਰਨ। ਦੂਜੇ ਪਾਸੇ ਜਿਹੜੇ ਬੰਦੇ ਨੂੰ ਕਾਫੀ ਪੀਏ ਬਿਨਾ ਸੁਰਤ ਨਹੀਂ ਖੁੱਲਦੀ, ਚਾਹ ਪੀਏ ਬਿਨਾ ਸੁਰਤ ਨਹੀਂ ਖੁੱਲਦੀ, ਉਹਦਾ ਔਨ ਸਿਸਟਮ ਖਰਾਬ ਹੈ। ਉਹਨਾਂ ਨੂੰ ਥੋੜੀ ਥੋੜੀ ਦੇਰ ਬਾਅਦ ਚਾਹ ਜਾਂ ਕਾਫੀ ਦੀ ਲੋੜ ਹੈ, ਉਹਨਾਂ ਨੂੰ ਕੈਫੀਨ ਵਾਲੇ ਡਰਿੰਕ ਦੀ ਲੋੜ ਹੈ, ਤਾਂ ਉਸ ਚੱਕਰ 'ਚ ਔਨ ਸਿਸਟਮ ਖਰਾਬ ਹੈ। ਇਸ ਸਾਰੇ ਸਿਸਟਮ ਨੂੰ ਆਟੋਨੋਮਿਕ ਨਰਵਸ ਸਿਸਟਮ ਕਹਿੰਦੇ ਆ। ਇਹਦੇ ਦੋ ਪਾਰਟਸ ਨੇ, ਸਿੰਪੈਥੈਟਿਕ ਤੇ ਪੈਰਾਸਿੰਪੈਥੈਟਿਕ। ਪਹਿਲਾ ਹੈਗਾ ਔਨ, ਦੂਜਾ ਹੈਗਾ ਆਫ। ਇਹਨੂੰ ਕਹਿੰਦੇ ਫਾਈਟ ਐਂਡ ਫਲਾਈਟ, ਇਹਨੂੰ ਕਹਿੰਦੇ ਰੈਸਟ ਐਂਡ ਡਾਈਜੈਸਟ।
ਹੁਣ ਲੈਟਸ ਸੇ ਇੱਕ ਲੇਡੀ ਦੇ ਜਿਹੜਾ ਆਫ ਸਿਸਟਮ ਹੈ ਉਹ ਖਰਾਬ ਹੋ ਗਿਆ, ਤਾਂ ਉਹ ਸਟ੍ਰੈਸ ਮੋਡ 'ਚ ਹੈ। ਸਟ੍ਰੈਸ ਮੋਡ 'ਚ ਕੋਰਟੀਸੋਲ ਬਣ ਬਣ ਕੇ ਕੋਰਟੀਸੋਲ ਬਰਨ ਆਊਟ ਹੋ ਗਿਆ। ਕੋਰਟੀਸੋਲ ਉਹ ਹਾਰਮੋਨ ਹੈ ਜਿਹੜਾ ਆਪਣੀ ਜਦ ਬਾਡੀ 'ਚ ਦਰਦ ਜਾਂ ਇਨਫਲੇਮੇਸ਼ਨ ਹੈ, ਕੋਰਟੀਸੋਲ ਉਹਨੂੰ ਡਾਊਨ ਕਰਦਾ। ਉਹ ਦੁਬਾਰਾ ਉਹਨੂੰ ਡਾਊਨ ਕਰਨ ਦੇ ਸ਼ੁਰੂਆਤ ਕਰਨ ਲਈ ਉਹ ਦਰਦਾਂ ਨੂੰ ਘਟਾਉਂਦਾ, ਉਸ ਚੜੇ ਹੋਏ ਸਾਹ ਨੂੰ ਬੈਲੈਂਸ ਕਰਦਾ, ਕਿਸੇ ਵੀ ਤਰੀਕੇ ਦੇ ਸਟ੍ਰੈਸ ਬਾਡੀ 'ਚ ਆਏ ਨੂੰ ਡਾਊਨ ਕਰਦਾ। ਹੁਣ ਐਵੇਂ ਜਦ ਤੁਸੀਂ ਪੈਂਦੇ ਹੋ ਰਾਤ ਨੂੰ, ਤੁਹਾਡੀ ਬਾਡੀ ਕੁਝ ਕਰਦੀ ਹੈ, ਉਹ ਆਫ ਮੋਡ 'ਚ ਜਾਂਦੀ ਹੈ, ਜਿਸ 'ਚ ਰੈਸਟ ਐਂਡ ਡਾਈਜੈਸਟ ਹੈ, ਜਿਸ 'ਚ ਤੁਹਾਡੀ ਬਾਡੀ ਰਿਕਵਰ ਕਰਦੀ ਹੈ, ਰੀਬਿਲਡ ਕਰਦੀ ਹੈ। ਦਿਨ 'ਚ ਜਿਹੜੇ ਸੈੱਲ ਮਰੇ, ਜਿਹੜੀ ਚੀਜ਼ਾਂ ਖਰਾਬ ਹੋਈਆਂ ਦਿਨ 'ਚ, ਉਹਨਾਂ ਨੂੰ ਰੀਬਿਲਡ ਕਰਦੀ ਹੈ। ਤਾਂ ਇਹ ਦੋ ਸਿਸਟਮ ਨੇ, ਆਪਾਂ ਨੂੰ ਇਹ ਦੋ ਸਿਸਟਮ ਸਮਝਣੇ ਆ। ਹੁਣ ਜਿਹੜਾ ਬੰਦਾ ਕਹਿੰਦਾ ਮੈਨੂੰ ਜਨਰਲੀ ਵੀਕਨੈਸ ਲੱਗਦੀ ਹੈ, ਉਸ 'ਚ ਪਾਵਰ ਨਹੀਂ ਹੈ, ਉਹਨੂੰ ਥਕਾਵਟ ਰਹਿੰਦੀ ਹੈ ਤੇ ਉਹਨੂੰ ਐਂ ਲੱਗਦਾ ਕਿ ਜਿਵੇਂ ਤੁਸੀਂ ਮਾਯੂਸੀਅਤ ਤੱਕ ਵੀ ਫੀਲ ਹੋ ਸਕਦੀ ਹੈ, ਉਹਦੇ ਆਹ ਦੋਨੋਂ ਸਿਸਟਮ ਹਿੱਲ ਚੁੱਕੇ ਨੇ। ਤਾਂ ਅਗਰ ਆਪਾਂ ਇਹਨੂੰ ਕਰੈਕਟ ਕਰਾਂਗੇ ਤਾਂ ਆਪਾਂ ਆਹ ਔਨ ਆਫ ਸਿਸਟਮ, ਸਪੈਸ਼ਲੀ ਇਹ ਆਫ ਸਿਸਟਮ ਸਟਰੋਂਗ ਕਰਾਂਗੇ ਤੇ ਇਹਨੂੰ ਸਟਰੋਂਗ ਕਰਦੇ ਹੀ ਦਰਦ, ਬਿਨਾਂ ਗੱਲ ਲਈ ਟੈਨਸ਼ਨ, ਬਿਨਾਂ ਗੱਲੋਂ ਜਿਹੜਾ ਦਿਮਾਗ 'ਚ ਥਾਟ ਚਲੀ ਨੇ, ਸਪੈਸ਼ਲੀ ਸੈਕਸ਼ੂਅਲ ਪ੍ਰੋਬਲਮਸ ਜਾਂ ਸੈਕਸ਼ੂਅਲ ਐਪੇਟਾਈਟ ਜਿਹਨੂੰ ਕਹਿੰਦੇ ਕੁਲਵੰਤ ਜੀ, ਇੰਗਲਿਸ਼ 'ਚ ਇੱਕ ਵਰਡ ਹੈ ਲਬੀਡੋ, ਉਹਨੂੰ ਲਬੀਡੋ ਕਹਿੰਦੇ, ਜਿਹਨੇ ਲਬੀਡੋ ਡਾਊਨ ਹੋ ਗਈ, ਜਿਨ੍ਹਾਂ ਨੂੰ ਕਈ ਵਾਰੀ ਮੇਲ ਫੀਮੇਲ 'ਚ ਫੈਮਿਲੀ 'ਚ ਪ੍ਰੋਬਲਮ ਮੇਨਲੀ ਇਹ ਹੁੰਦੀ ਹੈ ਕਿ ਉਹਨਾਂ 'ਚ ਹਸਬੈਂਡ ਵਾਈਫ 'ਚ ਕਨੈਕਸ਼ਨ ਟੁੱਟ ਜਾਂਦਾ ਇਸ ਕਰਕੇ, ਹੈ ਨਾ, ਜਾਂ ਵਾਈਫ ਦਾ ਜਾਂ ਹਸਬੈਂਡ ਕਰਕੇ ਫਿਰ ਉਹ ਰਿਲੇਸ਼ਨਸ਼ਿਪ ਖਰਾਬ ਹੁੰਦਾ। ਇਹ ਸਾਰਾ ਸਿਸਟਮ ਆਫ ਸਿਸਟਮ ਨਾਲ ਜੁੜਿਆ ਹੋਇਆ ਤੇ ਇਹਨੂੰ ਕਰੈਕਟ ਕਰਨਾ ਬਿਨਾਂ ਕੋਈ ਦਵਾਈ ਤੋਂ, ਬਿਨਾਂ ਕੋਈ ਉਲਟੀ ਸਿੱਧੀ ਇਹੀ ਚੀਜ਼ ਤੋਂ ਜਿਹੜੀ ਕਿਤੇ ਸਾਈਡ ਇਫੈਕਟ ਦੇਵੇ। ਤਾਂ ਆਪਾਂ ਇਹਨੂੰ ਆਫ ਸਿਸਟਮ ਨੂੰ ਸਟਰੈਂਥਨ ਕਰਕੇ ਇਹਨੂੰ ਵਧੀਆ ਕਰ ਦਿੰਦੇ ਹਾਂ। ਬੰਦੇ ਨੂੰ ਨੀਂਦ ਸੋਹਣੀ ਆਉਂਦੀ ਹੈ, ਬੰਦਾ ਡਾਈਜੈਸ਼ਨ ਵਧੀਆ ਕਰ ਸਕਦਾ ਹੈ, ਉਹਦੀ ਸੈਕਸ਼ੂਅਲ ਲਾਈਫ ਬਹੁਤ ਅੱਛੀ ਹੋ ਜਾਂਦੀ ਹੈ, ਬੜੀ ਚੀਜ਼ਾਂ 'ਚ ਬੜਾ ਬੈਨੀਫਿਟ ਦਿੰਦੀ ਹੈ ਜੀ।
ਬਹੁਤ ਚੀਜ਼ਾਂ 'ਚ ਬਹੁਤ ਬੈਨੀਫਿਟ ਦਿੰਦੀ ਹੈ। ਤੇ ਇਹਦੇ ਵਾਸਤੇ ਆਪਾਂ ਨੂੰ ਅਕਸਰ ਜਿਹੜਾ ਕਿਹਾ ਜਾਂਦਾ ਕਿ ਜਿਹੜੀਆਂ ਕੁਝ ਅਜਿਹੀਆਂ ਦਵਾਈਆਂ ਮਾਰਕੀਟ ਦੇ ਵਿੱਚ ਮਿਲਦੀਆਂ ਨੇ ਜਿਹੜੀਆਂ ਕੈਮੀਕਲ ਰੂਪੀ ਹੁੰਦੀਆਂ ਨੇ ਤੇ ਬਾਡੀ ਦੇ ਅੰਦਰ ਜਾ ਕੇ ਕੈਮੀਕਲ ਨੂੰ ਕੋਈ ਅਕਲ ਨਹੀਂ ਵੀ ਉਹਨੇ ਜਾ ਕੇ ਕਿੱਥੇ ਕੀ ਠੀਕ ਕਰਨਾ ਤੇ ਕਿੱਥੇ ਕੀ ਖਰਾਬ ਕਰ ਦੇਣਾ।
ਜੀ, ਕਿੱਥੇ ਕੰਮ ਕਰਨਾ ਜੀ।
ਤੇ ਕੀ ਆਪਾਂ ਨੂੰ ਫਿਰ ਇਹਦੇ ਵਾਸਤੇ ਕੈਮੀਕਲ ਰੂਪੀ ਕਿਸੇ ਪ੍ਰੋਡਕਟ ਦੇ ਉੱਤੇ ਜਾਣਾ ਪਏਗਾ ਜਾਂ ਫਿਰ ਕੋਈ ਕੁਦਰਤ ਵੱਲੋਂ ਦਿੱਤੀ ਹੋਈ ਚੀਜ਼ ਵੀ ਸਾਨੂੰ ਜਿਹੜੀ ਇਹਦੇ ਵਾਸਤੇ ਫਾਇਦੇਮੰਦ?
ਕੁਲਵੰਤ ਜੀ, ਕੈਮੀਕਲ ਬੇਸ ਚੀਜ਼ ਤੇ ਮੈਂ ਜ਼ਿੰਦਗੀ 'ਚ ਕਦੇ ਕਿਸੇ ਨੂੰ ਐਡਵਾਈਸ ਨਹੀਂ ਦਿੰਦਾ, ਅਨਲੈਸ ਫਸਟ ਏਡ ਜਾਂ ਬਹੁਤ ਜਾਨ ਮਾਲ ਦਾ ਖਤਰਾ ਤੇ ਗੱਲ ਪਹੁੰਚ ਗਈ। ਉੱਥੇ ਪਹਿਲਾ ਤੇ ਸਭ ਤੋਂ ਪਹਿਲਾ ਸਟੇਜ, ਜਿਵੇਂ ਆਪਾਂ ਕਹਿੰਦੇ ਫਸਟ ਏਡ, ਤਾਂ ਹੀ ਫਸਟ ਏਡ ਕਹਾਂਦੀ ਹੈ, ਉਸ ਵਕਤ ਸਭ ਤੋਂ ਪਹਿਲਾਂ ਉਹ ਚੀਜ਼ ਦੀ ਲੋੜ ਚਾਹੀਦੀ ਹੈ, ਕਿਉਂਕਿ ਵਰਨਾ ਜਾਨ ਮਾਲ ਦਾ ਖਤਰਾ ਹੈ। ਮਗਰ ਇਹ ਇਹੋ ਜਿਹਾ ਕੰਮ ਨਹੀਂ ਹੈ ਜਿੱਥੇ ਜਾਨ ਮਾਲ ਦਾ ਖਤਰਾ ਹੈ, ਫਿਰ ਆਪਾਂ ਕੈਮੀਕਲ ਚੀਜ਼ ਨੂੰ ਅਡਾਪਟ ਕਰਨ ਲਈ ਕਦੇ ਨਹੀਂ ਕਹਾਂਗੇ। ਆਪਣੇ ਆਯੁਰਵੇਦ 'ਚ, ਆਪਣੇ ਹਿੰਦੁਸਤਾਨ ਦੇ ਪੁਰਾਣੇ ਪੁਰਾਤਨ ਜਿਹਨੂੰ ਵੇਦਾਂ ਕਹਿੰਦੇ, ਉਸ 'ਚ ਕਈ ਜੜੀ ਬੂਟੀਆਂ ਦੀ ਨੌਲੇਜ ਸੀ, ਜਿਹੜੀ ਜੜੀ ਬੂਟੀਆਂ ਸਰੀਰ 'ਚ ਕਾਮਨੈਸ, ਕਾਮ ਸਮਝੋ, ਕਾਮਨੈਸ ਅੰਗਰੇਜ਼ੀ ਦਾ ਵਰਡ ਹੈ, ਕਾਮ ਕਰਨਾ, ਉਹਨੂੰ ਠਹਿਰਾਵ, ਹਾਂ, ਤੇ ਜਿਹਨੂੰ ਆਪਾਂ ਕਹਿੰਦੇ ਕਾਮ, ਜਿਹਨੂੰ ਸੈਕਸ਼ੂਅਲ ਫੀਲਿੰਗਸ ਕਹਿੰਦੇ, ਉਹਨਾਂ ਨੂੰ ਸਹੀ ਲੈਵਲ ਤੇ ਲਿਆਉਣਾ, ਵਧਿਆ ਹੋਇਆ ਨਾ ਹੋਏ ਜਾਂ ਜ਼ੀਰੋ ਨਾ ਹੋਵੇ, ਉਹਨੂੰ ਨਿਊਟਰਲ ਕਰਨਾ, ਆਪਣੇ ਬਾਡੀ ਦੇ ਬਲੱਡ ਪ੍ਰੈਸ਼ਰ ਨੂੰ, ਬਲੱਡ ਸ਼ੂਗਰ ਨੂੰ, ਟੈਂਪਰੇਚਰ ਨੂੰ ਨਾਰਮਲ ਕਰਨਾ।
ਸ਼ਾਂਤ ਕਰਨਾ, ਸ਼ਾਂਤ ਕਰਨਾ।
ਕੁਝ ਇਹੋ ਜਿਹੀ ਔਸ਼ਧੀਆਂ ਨੇ, ਕੁਝ ਇਹੋ ਚੀਜ਼ਾਂ ਨੇ ਜਿਹੜੀਆਂ ਕਿ ਯੂਜ਼ ਕਰੀਆਂ ਜਾਂਦੀਆਂ ਸੀ ਬਿਨਾਂ ਕਿਸੇ ਸਾਈਡ ਇਫੈਕਟ ਤੋਂ, ਤੇ ਉਹਨਾਂ ਦਾ ਬੈਨੀਫਿਟ ਕੀ ਸੀ? ਤੁਹਾਡੀ ਬਾਡੀ ਨਾਰਮਲ ਆਉਂਦੀ ਹੈ। ਕਈਆਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ, ਉਹ ਬਹੁਤ ਬਿਲੋ ਨਾਰਮਲ ਹੈ sexually, energetically, stamina wise, blood pressure ਜਾਂ ਫਿਰ ਜਨਰਲ ਹੈਲਥ। ਤਾਂ ਇਹੋ ਜਿਹੀ ਕੁਝ ਔਸ਼ਧੀਆਂ ਨੇ ਜਿਹੜੀਆਂ ਕਿ ਐਕਸਟ੍ਰੈਕਟ ਰੂਪੀ ਫਾਰਮ 'ਚ ਮੈਂ ਇੱਕ ਟੈਬਲੇਟ ਬਣਾਈ ਸੀ ਜਿਹਦਾ ਬੈਨੀਫਿਟ ਹੈ ਬਹੁਤ ਵਧੀਆ।
ਹੂੰ
ਅਸੀਂ ਲੋਕਾਂ ਨੂੰ ਸ਼ੁਰੂ ਕਰਾਉਂਦੇ ਹਾਂ ਤੇ ਲੋਕ ਕਹਿੰਦੇ ਵਾਹ ਜੀ ਵਾਹ, ਇੰਨੀ ਛੋਟੀ ਚੀਜ਼ ਇੰਨਾ ਬੈਨੀਫਿਟ ਕਿਵੇਂ ਦੇ ਸਕਦੀ ਹੈ। ਜੇ ਤੁਸੀਂ ਕਹੋ ਮੈਂ ਉਹਨਾਂ ਦੇ ਪੜ੍ਹ ਵੀ ਦੇਣਾ, ਸਫੇਦ ਮੁਜ਼ਲੀ, ਸ਼ਤਾਵਰਾ, ਅਸ਼ਵਗੰਧਾ, ਕੋਚ ਬੀਜ, ਗੋਖਰੂ, ਹਾਂਜੀ,
ਹੂੰ
ਇਹਦੇ ਚ ਹੈਗਾ ਲੋਪਸਮ, ਸੁੰਡ, ਸ਼ਿਲਾਜੀਤ, ਹੋਰ ਵੀ ਨਾਮ ਨੇ ਹਨਾ, ਜਾਵਿਤਰੀ। ਤੇ ਅਗਰ ਕੋਈ ਦੇਖਣਾ ਚਾਹੁੰਦਾ, ਮੈਨੂੰ ਲੱਗਦਾ ਅਗਰ ਪੜ੍ਹ ਸਕਦੇ ਹੋ ਕੈਮਰੇ ਤੇ, ਆ ਨਾਮ ਨੇ ਜੀ ਜਿਹੜੇ ਪ੍ਰੋਡਕਟ ਦੇ ਵਿੱਚ। ਇਹ ਮੇਰਾ ਪ੍ਰੋਡਕਟ ਹੈ ਕੁਲਵੰਤ ਜੀ, one of our best signature product ਹੈ ਪਾਵਰ ਅਪ। 99% ਲੋਕੀ ਇਹਨੂੰ ਸੈਕਸ ਦੇ ਨਾਲ ਜੋੜਦੇ ਆ। ਮੈਂ ਕਹਿੰਦਾ ਉਹ ਇੱਕ ਚੀਜ਼ ਹੈ, ਉਹ ਤਾਂ ਇੱਕ ਚੀਜ਼ ਹੈ। ਲੈਟਸ ਸੇ ਤੁਹਾਡਾ ਬੀਪੀ ਲੋ ਰਹਿੰਦਾ। ਬੀਪੀ ਲੋ ਰਹਿਣ ਦਾ ਮਤਲਬ ਹੈ, ਦੇਖੋ, ਔਨ ਆਫ, ਔਨ ਆਫ।
ਹੂੰ
ਅਗਰ ਔਨ ਘੱਟ ਹੋਏ ਤੇ ਆਫ ਜ਼ਿਆਦਾ ਹੋਣ ਲੱਗ ਜੇ, ਤੁਹਾਡਾ ਬਲੱਡ ਪ੍ਰੈਸ਼ਰ, ਹਾਰਟ ਹਮੇਸ਼ਾ ਡਕ ਡਕ, ਡਿਸਟੋਲਿਕ ਡਿਸਟੋਲਿਕ ਹੈ ਕੀ? ਬੀਪੀ ਲੋ ਦਾ ਮਤਲਬ ਹੈ ਤੁਹਾਡਾ ਹਾਰਟ ਧੜਕ ਘੱਟ ਰਿਹਾ ਤੇ ਰਿਲੈਕਸ ਜ਼ਿਆਦਾ ਕਰ ਰਿਹਾ ਹੈ, ਜਾਂ ਰਿਲੈਕਸ ਨਾਰਮਲ ਕਰ ਰਿਹਾ, ਉੱਪਰਲਾ ਘੱਟ ਮਾਰ ਰਿਹਾ, ਤੁਹਾਡਾ ਬੀਪੀ ਲੋ ਹੈ।
ਹੂੰ
ਇਹ ਕੀ ਹੈ? ਆਪਣੇ ਬਾਡੀ 'ਚ ਇਕੁਇਲਿਬ੍ਰੀਅਮ ਬੈਲੈਂਸ ਦੀ ਰੌਲਾ। ਜੇ ਕਿਸੇ ਬੰਦੇ ਨੂੰ ਸੈਕਸ਼ੂਅਲ ਪ੍ਰੋਬਲਮ ਹੈ, ਦੀ ਐਪੇਟਾਈਟ, ਲਿਬਿਡੋ, ਜਾਂ ਕਿਸੇ ਲੇਡੀ ਨੂੰ ਲਿਬਿਡੋ ਨਹੀਂ ਹੈ, ਉਹਦਾ ਰੀਜ਼ਨ ਕੀ ਹੈ ਕੁਲਵੰਤ ਜੀ?
ਹੂੰ
ਉਹਦੇ ਐਡਰੀਨਲ ਗਲੈਂਡਸ ਔਨ ਸਟੇਜ ਸਟਕ ਹੋ ਗਏ। ਅਗਰ ਕੋਈ ਵੀ ਕਿਸੇ ਦੇ ਵੀ ਐਡਰੀਨਲ ਗਲੈਂਡਸ ਔਨ ਸਟੇਜ 'ਚ ਰਹਿ ਗਏ, ਜਿਹਨੂੰ ਕਹਿੰਦੇ ਐਡਰੀਨਲ ਬਰਨ ਹੋ ਗਏ, ਉਹ ਬੰਦੇ ਨੂੰ ਸੈਕਸ਼ੂਅਲ ਐਪੇਟਾਈਟ, ਡਾਈਜੈਸ਼ਨ, ਨੀਂਦ ਖਤਮ, ਖਰਾਬ ਹੀ ਖਰਾਬ, ਖਰਾਬ ਹੀ ਖਰਾਬ, ਖਰਾਬ ਹੀ ਖਰਾਬ ਹੋ ਜਾਣੀ ਹੈ। ਤਾਂ ਆਪਾਂ ਨੇ ਕੋਈ ਇੱਕ ਚੀਜ਼, ਮੈਂ ਜਿਵੇਂ ਕੈਮੀਕਲ ਨਾ, ਹਮੇਸ਼ਾ ਤੁਸੀਂ ਬਲੱਡ ਪ੍ਰੈਸ਼ਰ ਹਾਈ ਦੀ ਦਵਾਈ ਬਲੱਡ ਪ੍ਰੈਸ਼ਰ ਲੋ ਨੂੰ ਦੇ ਸਕਦੇ ਹੋ? ਨਹੀਂ ਦੇ ਸਕਦੇ, ਕਿਉਂਕਿ ਉਹ ਕੈਮੀਕਲ ਹੈ, ਉਹ ਬੇਵਕੂਫ ਹੈ।
ਨਾ।
ਜਿਵੇਂ ਤੁਹਾਨੂੰ ਕਿਹਾ, ਬਹੁਤ ਸੋਹਣਾ ਵਰਡ ਯੂਜ਼ ਕਰਿਆ, ਉਹ ਬੇਵਕੂਫ ਹੈ, ਉਹਨੇ ਬਿਨਾਂ ਸੋਚੇ ਸਮਝੇ ਠਾ। ਆਯੁਰਵੈਦਿਕ ਔਸ਼ਧੀਆਂ ਦਾ ਪਹਿਲਾ ਫਾਇਦਾ ਹੈ, ਇਹਨੇ ਉਹ ਕਰਨਾ ਜੋ ਸਰੀਰ ਨੂੰ ਚਾਹੀਦਾ, ਜੋ ਨਹੀਂ ਚਾਹੀਦਾ ਉਹ ਨਹੀਂ ਕਰਨਾ। ਤਾਂ ਜੇ ਅਸ਼ਵਗੰਧਾ ਤੁਸੀਂ ਬਲੱਡ ਪ੍ਰੈਸ਼ਰ ਹਾਈ ਵਾਲੇ ਨੂੰ ਦਓਗੇ ਤਾਂ ਉਹਦਾ ਲੋ ਹੋ ਜਾਂਦਾ, ਜੇ ਲੋ ਵਾਲੇ ਨੂੰ ਦਓਗੇ ਤਾਂ ਹਾਈ ਹੋ ਜਾਂਦਾ।
ਹੂੰ
ਹੁਣ ਇਹਦੇ ਸ਼ਿਲਾਜੀਤ ਹੈ ਕੁਲਵੰਤ ਜੀ। ਸ਼ਿਲਾਜੀਤ ਦੀ ਇੱਕ ਖਾਸੀਅਤ ਹੈ, ਉਹ ਹਮੇਸ਼ਾ ਇਸੀ ਪਾਸੇ ਗਲਤ ਪਾਸੇ ਜੋੜਿਆ ਜਾ ਰਿਹਾ ਹੈ ਕਿ ਸੈਕਸ਼ੂਅਲ, ਸੈਕਸ਼ੂਅਲ, ਸੈਕਸ਼ੂਅਲ। ਮੈਂ ਕਿਹਾ ਨਹੀਂ ਜੀ ਨਹੀਂ, ਸ਼ਿਲਾਜੀਤ ਚ ਫੁਲਵਿਕ ਐਸਿਡ ਹੈ। ਫੁਲਵਿਕ ਐਸਿਡ ਕੁਲਵੰਤ ਜੀ, ਅਗਰ ਫੁਲਵਿਕ ਐਸਿਡ ਦੀ ਇੱਕ ਪ੍ਰਾਪਰਟੀ ਦੱਸਾਂ, ਲੋਕ ਹੈਰਾਨ ਹੋ ਜਾਣਗੇ। ਤੁਹਾਡੇ ਅਗਰ ਟੇਪ ਵਰਮ, ਜਿਹਨੂੰ ਆਪਾਂ ਕਹਿੰਦੇ ਨਾ ਕੀੜੇ ਪੈ ਗਏ ਢਿੱਡ 'ਚ, ਟੇਪ ਵਰਮ ਨੂੰ, ਹਾਂ, ਉਹਨਾਂ ਨੂੰ ਮਾਰਨ ਲਈ ਫੁਲਵਿਕ ਐਸਿਡ ਦੁਨੀਆ ਦੀ ਬੈਸਟ ਆਰਗੈਨਿਕ ਰੈਮੇਡੀ ਹੈ।
ਕੀੜੇ ਢਿੱਡ ਦੇ ਪੇਟ ਦੇ ਕੀੜੇ,
ਤਾਂ ਮੈਂ ਇੰਡੀਆ 'ਚ ਕੋਈ ਵੀ fulvic acid as it is ਨਹੀਂ ਵੇਚਦਾ। ਅਗਰ ਸ਼ਿਲਾਜੀਤ 'ਚ ਫੁਲਵਿਕ ਐਸਿਡ ਹੈ, ਉਹ ਥੋੜਾ ਜਿਹਾ, ਤਾਂ ਮੈਂ ਕੋਸ਼ਿਸ਼ ਕਰ ਰਿਹਾ ਕਿ ਤੋਂ ਫੁਲਵਿਕ ਐਸਿਡ ਕੰਸਨਟ੍ਰੇਟ ਲਿਆ ਕੇ, ਜਿਵੇਂ ਆਪਾਂ ਕਹਿੰਦੇ ਪੈਰਾਸਾਈਟਸ ਦਾ ਕੋਰਸ ਕਰਨਾ ਹੁੰਦਾ 3 ਦਿਨ ਦਾ, 7 ਦਿਨ ਦਾ, ਉਹ ਕਰਵਾਉਣਾ ਸ਼ੁਰੂ ਕਰੂੰਗਾ, ਕਿਉਂਕਿ ਵਰਲਡ ਰਿਕਾਰਡ ਹੈ ਕੁਲਵੰਤ ਜੀ, 22 ਫੁੱਟ ਦਾ ਟੇਪ ਵਰਮ ਨਿਕਲਿਆ ਸੀ ਕਿਤੇ ਢਿੱਡ 'ਚ, 22 ਫੁੱਟ ਦਾ, ਕਿਉਂਕਿ ਇੰਟੈਸਟਾਈਨ 'ਚ ਵਧੀ ਜਾਂਦਾ ਉਹ। ਤਾਂ ਮੈਂ ਇਹੀ ਚੀਜ਼ ਲੱਭਦਾ ਜਿਹੜੀ ਤੁਹਾਡੇ ਇੱਕ ਪਾਸੇ ਨਹੀਂ, ਹੁਣ ਇਹ ਦੇਖਣਾ ਘੱਟ ਕੀ ਕੀ ਹੈ। ਇਮੇਜਿਨ ਕਰੋ ਕਿ 5 ਚੀਜ਼ਾਂ ਘੱਟ ਨੇ ਤੇ 4 ਚੀਜ਼ਾਂ ਉੱਪਰ ਨੇ। ਜਿਹੜੀ ਚੀਜ਼ ਆਪਾਂ ਲੈਣੀ ਹੈ, ਇਹੀ ਜਿਹੀ ਲੈਣੀ ਹੈ ਜਿਹੜੀ ਦੋਨਾਂ ਨੂੰ ਤਾਲਮੇਲ 'ਚ ਲਿਆਵੇ, ਬਿਨਾਂ ਕਿਸੇ ਇੱਕ ਚੀਜ਼ ਨੂੰ ਉੱਪਰ ਜਾਂ ਨੀਚੇ ਭੇਜੇ ਗਲਤ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅਗਰ ਹੁਣ ਤੁਹਾਨੂੰ ਪਤਾ ਕੁਲਵੰਤ ਜੀ, ਇੱਕ ਦਵਾਈ ਆਉਂਦੀ ਹੈ ਨਾ, ਜਿਹਨੂੰ ਨੋਬਲ ਅਵਾਰਡ ਵੀ ਮਿਲਿਆ ਹੋਇਆ ਸੈਕਸ਼ੂਅਲ ਪ੍ਰੋਬਲਮਸ ਲਈ, ਹੈ ਨਾ, ਉਹਦਾ ਪ੍ਰੋਬਲਮ ਕੀ ਹੈ? ਉਹ ਬੀਪੀ ਇੰਨਾ ਵਧਾ ਦਿੰਦੀ ਹੈ ਕਈ ਵਾਰੀ ਕਿ ਉਹਦੇ ਉੱਪਰ ਲਿਖਿਆ ਹੁੰਦਾ, ਉਹਦੇ ਉੱਪਰ ਵਾਰਨਿੰਗ ਲਿਖੀ ਹੁੰਦੀ ਹੈ, ਜੇ ਕੋਈ ਪ੍ਰੋਬਲਮ ਆ ਗਈ ਨਾਲ ਦੇ ਡਾਕਟਰ ਨੂੰ ਮਿਲੋ। ਮੈਂ ਕਿਹਾ ਯਾਰ ਇਹੋ ਜਿਹਾ ਕੀ ਕਰ ਰਹੇ ਹੋ ਤੁਸੀਂ, ਵੇਜ਼ਲ ਡਾਇਲੇਟਰ ਹੈ ਉਹ। ਤਾਂ ਉਹ ਇਹੋ ਜਿਹੀ ਚੀਜ਼ ਕਿਉਂ ਦਈਏ ਆਪਾਂ ਜਿਹੜੀ ਕਿਸੇ ਨੂੰ ਖਰਾਬ ਹੀ ਕਰਦੇ? ਤਾਂ ਮੈਂ ਜਿਹੜਾ ਕੰਬੀਨੇਸ਼ਨ ਆਪਾਂ ਯੂਜ਼ ਕਰਦੇ ਹਾਂ ਉਹ ਇਹੋ ਜਿਹਾ, ਲੈਟਸ ਇੱਕ ਲੇਡੀ ਹੈ ਜਿਹੜੀ ਘਰੇ ਕੰਮ ਕਰਦੀ ਹੈ, ਜਿਹਦੇ ਥਕਾਵਟ ਰਹਿੰਦੀ ਹੈ, ਉਹਦੇ ਮਸਲ ਟੁੱਟਦੇ ਹੈ, ਆਪਾਂ ਉਹਨੂੰ ਇੱਕ ਇਹੀ ਚੀਜ਼ ਦੇਣੀ ਹੈ ਜਿਹੜੀ ਉਹਦੀ ਪਾਵਰ ਨੂੰ ਅਪ ਕਰੇ। ਇੱਕ ਮੇਲ ਬੰਦਾ ਜਿਹਦੀ ਪਾਵਰ ਡਾਊਨ ਹੈ, ਉਹਦਾ ਸਟੈਮਿਨਾ ਨਹੀਂ ਹੈ, ਉਹ ਜਲਦੀ ਥੱਕ ਜਾਂਦਾ ਹੈ, ਉਹ ਤੋਂ ਭਾਰ ਭੂਰ ਧਰਤੀ ਚੱਕਣਾ, ਉਹ ਮਾੜਾ ਜਿਹਾ ਆਪਣੇ ਨੂੰ ਐਗਜ਼ਰਟ ਕਰਦਾ, ਉਹਦਾ ਸਾਹ ਨਹੀਂ ਮੁੜਦਾ। ਆਪਾਂ ਉਹਨੂੰ ਕੀ ਦਿੰਦੇ ਹਾਂ? Power up. ਇੱਕ ਬੰਦਾ ਜਿਹਦਾ ਬੀਪੀ ਲੋ ਹੈ, ਲੇਡੀ ਹੈ ਨਾ ਬੰਦਾ, ਉਹਦਾ ਬੀਪੀ ਲੋ ਰਹਿੰਦਾ, ਉਹਦੇ ਮਸਲ ਦੁਖਦੇ ਆ, ਹਨਾ, ਤੇ ਉਹਨੂੰ ਨੌਜ਼ੀਆ ਦੀ ਫੀਲਿੰਗ ਆਉਂਦੀ। ਨੌਜ਼ੀਆ ਹੁੰਦਾ ਜਿਵੇਂ ਐ ਲੱਗਦਾ ਉਕਾਈ, ਕਿ ਉਲਟੀ ਆ ਜਾਊਗੀ। ਉਸ ਕੇਸ 'ਚ ਅਸੀਂ ਉਹਨੂੰ ਕੀ ਦਿੰਦੇ ਹਾਂ? Power up. ਇੱਕ ਮੁੰਡਾ ਜਿੰਮ ਜਾਂਦਾ, ਉਹ ਕਹਿੰਦਾ ਜੀ ਮੈਂ ਨਾ ਟੈਸਟੋਸਟੇਰੋਨ ਵਧਾਉਣਾ, ਮੇਰੇ ਜਿੰਮ ਵਾਲੇ ਨੇ ਕਿਹਾ ਇੰਜੈਕਸ਼ਨ ਲਾ ਲਓ। ਮੈਂ ਕਹਿੰਦਾ ਮਾਫ ਕਰੋ, ਤੁਸੀਂ ਗਲਤੀ ਨਾਲ ਵੀ ਕਦੇ ਹਾਰਮੋਨ ਥੈਰੇਪੀ ਨਹੀਂ ਲੈਣੀ। ਤੁਹਾਡੀ ਬਾਡੀ ਹਾਰਮੋਨ ਤਦ ਬਣਾਉਂਦੀ ਜਦੋਂ ਲਿਵਰ ਤੰਦਰੁਸਤ ਹੁੰਦਾ। ਅਸੀਂ ਉਹਨੂੰ ਕੀ ਦੇਵਾਂਗੇ? Power up. ਇੱਕ ਕੁੜੀ ਹੈ ਨਾ, ਜਿਵੇਂ ਲੈਟਸ ਸੇ ਕੋਈ ਨਵਾਂ ਵਿਆਹ ਜੋੜਾ ਹੈ ਨਾ, ਉਹ ਕਹਿੰਦੇ ਕਿ ਸਾਡੀ ਜਿਹੜੀ ਜਾਂ ਉਹਨਾਂ ਨੂੰ ਪ੍ਰੋਬਲਮ ਆ ਗਈ, ਅਸੀਂ ਉਹਨਾਂ ਨੂੰ ਕੋਈ ਪੁੱਠੀ ਸਿੱਧੀ ਥੈਰੇਪੀ, ਪੁੱਠੇ ਸਿੱਧੇ ਇਲਾਜ ਨਹੀਂ ਜਾਣ ਦਿੰਦੇ। ਅਸੀਂ ਕਹਾਂਗੇ ਸਿੰਪਲ ਅਸ਼ਵਗੰਧਾ ਤੇ ਪਾਵਰ ਅਪ, ਕਈ ਵਾਰੀ ਪੋਟਾਸੀਅਮ ਸਿਟਰੇਟ। ਤਾਂ ਆਪਾਂ ਨੇ ਨਾ ਬਿਨਾਂ ਕੈਮੀਕਲ ਰੂਪੀ ਪ੍ਰੋਬਲਮ ਕ੍ਰੀਏਟ ਕਰਨ ਲਈ ਸੋਲੂਸ਼ਨ ਤੋਂ ਬਿਨਾਂ ਸੋਚਣਾ, ਜਦ ਵੀ ਸੋਚਣਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਆਪਾਂ ਨੇ ਅਡੈਪਟੋਜਨ ਲੱਭਣੇ ਕੁਲਵੰਤ ਜੀ, ਜਿਹਨੇ ਵੀ ਅਡੈਪਟੋਜਨਸ ਦੀ ਮਾਸਟਰੀ ਕਰ ਲਈ ਤੇ ਅਡੈਪਟੋਜਨ ਦੇ ਐਕਸਟ੍ਰੈਕਟਸ ਲੱਭ ਲਏ। ਹੁਣ ਜਿਵੇਂ ਮੈਂ ਦੱਸਿਆ ਤੁਹਾਨੂੰ, ਮੇਰਾ ਇੱਕ ਪ੍ਰੋਡਕਟ ਹੈ ਕੁਲਵੰਤ ਜੀ, ਸਟ੍ਰੈਸ ਬਸਟਰ, ਉਹਦੇ 'ਚ ਅਸੀਂ 8 ਅਡੈਪਟੋਜਨਸ ਪਾਏ, ਹਨਾ। ਅਡੈਪਟੋਜਨ ਦਾ ਫਾਇਦਾ ਕੀ ਹੈ? ਉਹ ਬੈਲੈਂਸ ਲਿਆਂਦਾ। ਐਵੇਂ ਇਹਦੇ ਵਿੱਚ ਅਸੀਂ 2 3 3 ਤੱਕ 4 ਅਡੈਪਟੋਜਨ ਨੇ, ਬਾਕੀ ਕੁਝ ਇਹੀ ਚੀਜ਼ਾਂ ਨੇ ਜਿਹੜੀ ਐਨਰਜੀ ਪਾਵਰ ਬੂਸਟ ਕਰਦੇ ਆ। ਆਪਣੀ ਬਾਡੀ 'ਚ ਨਾ ਕੁਲਵੰਤ ਜੀ ਪਾਵਰ ਬਣਾਉਣ ਲਈ ਇੱਕ ਸੈੱਲ ਲੱਗਿਆ ਹੋਇਆ, ਦੋ ਤਰੀਕੇ ਦੇ ਜਗ੍ਹਾ ਤੇ ਪਾਵਰ ਬਣਦੀ ਹੈ ਆਪਣੀ ਬਾਡੀ 'ਚ, ਇੱਕ ਸੋਡੀਅਮ ਪੋਟਾਸੀਅਮ ਪੰਪ, ਦੂਜਾ ਮਾਈਟੋਕੌਂਡਰੀਆ।
ਹੂੰ
ਅਗਰ ਤੁਸੀਂ ਇਹ ਦੋ ਚੀਜ਼ਾਂ ਨੂੰ ਖਰਾਬ ਨਾ ਕਰੋ ਜਾਂ ਇਹ ਦੋ ਚੀਜ਼ਾਂ ਨੂੰ ਬੂਸਟ ਦੇ ਦਿਓ, ਤੁਹਾਡੀ ਪਾਵਰ ਵੱਧ ਜਾਂਦੀ ਹੈ।
ਹੂੰ
ਸੋਡੀਅਮ ਪੋਟਾਸੀਅਮ ਪੰਪ ਨੂੰ ਇੱਕ ਚੀਜ਼ ਚਾਹੀਦੀ ਹੈ, ਤੁਹਾਡੀ ਬਾਡੀ ਦੇ ਸੈੱਲ 'ਚ ਪੋਟਾਸੀਅਮ ਪਿਆ ਹੋਵੇ। ਉਹ ਪੋਟਾਸੀਅਮ ਆਊਗਾ ਕਿੱਥੋਂ? ਡਾਈਟ ਤੋਂ, ਕਿਉਂਕਿ ਬਾਡੀ ਪੋਟਾਸੀਅਮ ਬਣਾ ਨਹੀਂ ਸਕਦੀ, ਮਿਨਰਲ ਹੈ, ਮਿਨਰਲ ਹਮੇਸ਼ਾ ਡਾਈਟ ਤੋਂ ਆਉਂਦਾ ਹੈ। ਸਲਾਦ ਖਾਣਾ ਸ਼ੁਰੂ ਕਰ ਦਿਓ ਜਾਂ ਪੋਟਾਸੀਅਮ ਸਿਟਰੇਟ ਲੈਣਾ ਸ਼ੁਰੂ ਕਰ ਦਿਓ, ਐਨਰਜੀ ਆ ਜਾਏਗੀ। ਜਿਹੜਾ ਹੈ ਮਾਈਟੋਕੌਂਡਰੀਆ, ਇਹਨੂੰ ਸਰਟਨ ਹਰਬਸ ਜਾਂ ਕੁਝ ਡਾਈਟ ਠੀਕ ਕਰਦੀ ਹੈ ਤੇ ਕੁਝ ਚੀਜ਼ਾਂ ਨੂੰ ਖਰਾਬ ਕਰਦੀ ਹੈ। ਅਲਕੋਹਲ ਹੈ ਨਾ, ਜਿਹੜਾ ਅਜੀਨੋਮੋਟੋ ਜਾਂ ਕੈਮੀਕਲਸ ਆਪਣੇ ਮਾਈਟੋਕੌਂਡਰੀਆ ਨੂੰ ਖਰਾਬ ਕਰਦੇ ਆ। ਚੀਨੀ, ਕਾਰਬੋਹਾਈਡਰੇਟਸ ਜ਼ਿਆਦਾ ਖਾਣਾ ਮਾਈਟੋਕੌਂਡਰੀਆ ਖਰਾਬ ਹੁੰਦਾ। ਤਾਂ ਮੈਂ ਅਡੈਪਟੋਜਨਸ ਯੂਜ਼ ਕਰਕੇ ਪਲੱਸ ਡਾਈਟ ਠੀਕ ਕਰ ਦੂੰਗਾ, ਉਹਦੇ ਨਾਲ ਤੁਹਾਡਾ ਮਾਈਟੋਕੌਂਡਰੀਆ, ਜਿਹੜਾ ਕਿ energy factory of the body ਹੈ, ਉਹ ਠੀਕ ਹੋ ਜਾਏਗਾ। ਜਿਵੇਂ ਜਿਵੇਂ ਉਹ ਠੀਕ ਹੁੰਦਾ ਕੁਲਵੰਤ ਜੀ, ਬੰਦੇ ਦੀ ਏਜਿੰਗ ਚਲੀ ਜਾਂਦੀ ਹੈ, ਉਹਦੀ ਸੈਕਸ਼ੂਅਲ ਐਪੇਟਾਈਟ ਠੀਕ ਹੋ ਜਾਂਦੀ ਹੈ, ਉਹਦੀ ਸਿਹਤ ਇੰਪਰੂਵ ਕਰਦੀ ਹੈ, ਐਨਰਜੀ ਵੱਧਦੀ ਹੈ, ਉਹਦੀ ਜਿਵੇਂ ਆਪਣਾ ਸਟੈਮਿਨਾ ਤੇ ਉਹਦੇ ਸਰੀਰ 'ਚ ਐਂ ਲੱਗਦਾ ਕਿ ਉਹ ਜਾਨ ਦੁਬਾਰਾ ਆ ਗਈ। ਤਾਂ ਆਪਾਂ ਇਹ ਦੋ ਐਂਗਲ ਨੇ, ਪੋਟਾਸੀਅਮ ਤੇ ਮਾਈਟੋਕੌਂਡਰੀਆ, ਇਹਦੇ ਨਾਲ ਆਪਾਂ ਦੋਨਾਂ ਚੀਜ਼ਾਂ ਨਾਲ ਹੈਲਪ ਕਰਦੇ ਹਾਂ।
ਹੂੰ
ਇੱਕ ਕੇਸ ਹੈ, ਕਈ ਵਾਰੀ ਲੋਕਾਂ ਦਾ ਬੀਪੀ ਹੁੰਦਾ ਹਾਈ, ਮਗਰ ਉਹਨਾਂ ਨੂੰ ਜਾਂ ਸੈਕਸ਼ੂਅਲ ਜਾਂ ਐਨਰਜੀ ਪ੍ਰੋਬਲਮ ਫਿਰ ਵੀ ਹੁੰਦੀ ਹੈ। ਫਿਰ ਉਹਨਾਂ ਨੂੰ ਮੈਂ ਕਹਿੰਦਾ ਇਹਦੇ ਨਾਲ ਪੋਟਾਸੀਅਮ ਲੈਣਾ, ਕਿਉਂਕਿ ਬੀਪੀ ਹਾਈ ਹੈ, ਉਹ ਪ੍ਰੋਬਲਮ ਇਹਦੀ ਨਹੀਂ ਹੈ, ਮਗਰ ਇਹ ਬੀਪੀ ਹੋਰ ਥੋੜਾ ਵਧਾਏ, ਇਸ ਤੋਂ ਪਹਿਲਾਂ ਬੀਪੀ ਵਧੇ, ਪਹਿਲਾਂ ਨਾਰਮਲ ਲਿਓ। ਤਾਂ ਮੈਂ ਕੀ ਕਰੂੰਗਾ, ਮੈਂ 1/4 ਆਫ ਅ ਟੀਸਪੂਨ ਇੱਕ ਗਲਾਸ ਪਾਣੀ ਚ ਪੋਟਾਸੀਅਮ ਸਿਟਰੇਟ ਘੋਲ ਲੂੰਗਾ। ਬਣ ਗਈ।
ਹੂੰ।
ਅੱਧੇ ਨਾਲ ਮੈਂ ਇੱਕ ਗੋਲੀ ਸਵੇਰੇ ਲੈ ਲੂੰਗਾ, ਅੱਧੇ ਗਲਾਸ ਜਿਹੜਾ ਬਚਿਆ ਹੋਇਆ ਉਹਦੇ ਨਾਲ ਇੱਕ ਗੋਲੀ ਸ਼ਾਮੀ ਲੈ ਲੂੰਗਾ। ਜੇ ਸੈਕਸ਼ੂਅਲ ਪ੍ਰੋਬਲਮ ਹੈ ਤਾਂ ਸ਼ਾਮ ਵਾਲੇ ਟਾਈਮ ਦੋ ਗੋਲੀਆਂ। ਤੇ ਇਹ ਮੋਰ ਦੈਨ ਇਨਫ ਹੈ ਅਗਰ ਐਨਰਜੀ ਲਿਆਣੀ ਹੈ ਤਾਂ। ਫਿਰ ਇੱਕ ਸਵੇਰੇ ਇੱਕ ਸ਼ਾਮ। ਕਈ ਲੋਕ ਦੋ ਇਕੱਠੇ ਦੁਪਹਿਰੇ ਵੀ ਲੈ ਲੈਂਦੇ। ਐਨਰਜੀ ਆਪਾਂ ਕਹਾਂਗੇ ਸਟੈਮਿਨਾ ਤੇ ਪਾਵਰ ਵਧਾਉਣ ਦਾ ਸਿੰਪਲ ਫਾਰਮੂਲਾ ਜੀ।
ਤੁਸੀਂ ਇਹਦੇ 'ਚ ਦੱਸਿਆ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੁਣ ਜਿਵੇਂ ਅਸ਼ਵਗੰਧਾ ਦੀ ਤੁਸੀਂ ਨਾਮ ਲਿਆ ਹੈਗਾ, ਅਸ਼ਵਗੰਧਾ ਤੁਸੀਂ ਇਹਦੇ 'ਚ ਵੀ ਗਿਣਿਆ ਕਿ ਪਾਵਰ ਅਪ ਦੇ ਵਿੱਚ ਵੀ ਹੈਗਾ ਤੇ ਅਸ਼ਵਗੰਧਾ ਤੁਸੀਂ ਨਾਲ ਲੈਣ ਨੂੰ ਵੀ ਗੱਲ ਸਲਾਹ ਦਿੱਤੀ, ਕੀ ਜ਼ਿਆਦਾ ਨਹੀਂ ਹੋ ਜਾਏਗਾ?
ਜੀ ਨਹੀਂ, ਉਹ ਮੈਂ ਉਹਦੇ ਲਈ ਕਿਹਾ, ਮੈਂ ਤਾਂ ਪੋਟਾਸੀਅਮ ਸਿਟਰੇਟ ਨਾਲ ਲੈਣ ਲਈ ਕਿਹਾ। ਅਸ਼ਵਗੰਧਾ ਉਹਦੇ ਲਈ ਹੈ, ਲੈਟਸ ਸੇ, ਕਿਉਂਕਿ ਇੱਕ ਗੋਲੀ ਇਹ 1000 mg ਦੀ ਹੈ। 1000 mg ਚ ਤੁਸੀਂ ਦੇਖੋ ਚੀਜ਼ਾਂ ਕਿੰਨੀਆਂ ਪਈਆਂ, 1 2 3 4 5 6 7 8 9 10 11 12 13 14, 14 ਚੀਜ਼ਾਂ ਨੇ।
ਹੂੰ
ਤਾਂ 14 ਚੀਜ਼ਾਂ ਨੂੰ 1000 ਨਾਲ ਡਿਵਾਈਡ ਕਰੋਗੇ, ਉਹ 100 100 mg ਤੋਂ ਵੀ ਘੱਟ ਗਈਆਂ।
ਹੂੰ ਹੂੰ
ਤਾਂ ਅਗਰ ਬੰਦੇ ਨੂੰ ਸਟ੍ਰੈਸ ਦੀ ਦਿੱਕਤ ਹੈ ਬਹੁਤ, ਹੈ ਨਾ। ਤਾਂ ਜਿਵੇਂ ਲੈਟਸ ਸੇ ਕਿ ਬੰਦਾ ਡਿਪਰੈਸ਼ਨ ਵੀ ਰਹਿੰਦਾ, ਸਟ੍ਰੈਸ ਵੀ ਰਹਿੰਦਾ, ਤਾਂ ਮੈਂ ਅਸ਼ਵਗੰਧਾ ਦਊਂਗਾ ਐਕਸਟਰਾ, ਵਰਨਾ ਨਹੀਂ ਦਊਂਗਾ। ਤਾਂ ਹੀ ਤਾਂ ਮੈਂ ਕਿਹਾ ਕਿ ਨਾਰਮਲ ਬੰਦੇ ਲਈ ਐਨਰਜੀ ਲਈ ਦੋ ਗੋਲੀਆਂ ਦਿਨ ਚ ਬਹੁਤ ਹੈ। ਜਿਹਨੂੰ ਅਗਰ ਹੈਗੀ ਐਨਰਜੀ ਦੀ ਪ੍ਰੋਬਲਮ ਵੀ ਹੈ ਤੇ ਸੈਕਸ ਦੀ ਪ੍ਰੋਬਲਮ ਵੀ ਹੈ, ਇੱਕ ਸਵੇਰੇ ਦੋ ਸ਼ਾਮੀ। ਜੇ ਉਹਨੂੰ ਬੀਪੀ ਹਾਈ ਹੈ ਤਾਂ ਸਿਰਫ ਤਾਂ ਉਹਨੂੰ ਮੈਂ ਕਿਹਾ ਪੋਟਾਸੀਅਮ ਸਿਟਰੇਟ ਦੇ ਨਾਲ ਇਹ ਚੀਜ਼ ਲੈਣੀ ਹੈ, ਕਿਉਂਕਿ ਆਪਾਂ ਪੋਟਾਸੀਅਮ ਨਹੀਂ ਪੂਰਾ ਕਰਾਂਗੇ ਤਾਂ ਉਹਦਾ ਜਿਹੜਾ ਬਲੱਡ, ਜਿਹਨੂੰ ਆਪਾਂ ਕਹਿੰਦੇ ਹਾਰਟ ਦੀ ਜਿਹੜੀ ਕੰਟਰੈਕਸ਼ਨ ਤੇ ਉਹ ਹੈ, ਜਿਹਨੂੰ ਆਪਾਂ ਕਹਿੰਦੇ ਉਹਦਾ ਮਸਲ ਹੈ, ਹਾਰਟ ਇੱਕ ਮਸਲ ਹੈ, ਉਹ ਅਗਰ ਮਸਲ ਪਹਿਲਾਂ ਹੀ ਥੋੜਾ ਕੜੱਲ 'ਚ ਪੈ ਰਿਹਾ ਹੈ, ਆਪਾਂ ਉਹਨੂੰ ਸਿੱਧਾ ਹੀ ਬੀਪੀ ਹਾਈ ਨਹੀਂ ਕਰਨਾ, ਆਪਾਂ ਬੀਪੀ ਨਾਰਮਲ ਲਿਆ ਕੇ ਚੀਜ਼ ਲੈਣੀ ਹੈ। ਤਾਂ ਇਹੀ ਗੋਲੀ 1/4 ਆਫ ਅ ਟੀਸਪੂਨ ਦਾ ਅੱਧਾ, ਹਨਾ, ਕਿੰਨਾ ਹੋ ਗਿਆ ਦੇਖ ਲਓ ਤੁਸੀਂ, 1/8 ਟੀਸਪੂਨ ਲਿਆ, ਪਾਣੀ 'ਚ ਘੋਲਿਆ, ਉਹਦੇ 'ਚ ਅੱਧਾ ਗਲਾਸ ਪਾਣੀ 'ਚ ਘੋਲ ਕੇ ਉਹਦੇ ਨਾਲ ਇੱਕ ਗੋਲੀ ਲੈ ਲਈ ਸਵੇਰੇ, ਉਹਦੇ ਨਾਲ ਜਾਂ ਦੋ ਗੋਲੀਆਂ ਸ਼ਾਮੀ। ਜੇ ਤੁਹਾਡਾ ਬੀਪੀ ਲੋ ਹੈ ਫਿਰ ਕੋਈ ਚੱਕਰ ਨਹੀਂ ਹੈ, ਬੀਪੀ ਹਾਈ ਲਈ ਹੈ ਇਹ, ਬੀਪੀ ਹਾਈ ਵਾਲਾ ਪੋਟਾਸੀਅਮ ਨਾਲ ਹੈ, ਜਿਹਦਾ ਬੀਪੀ ਲੋ ਹੈ ਉਹ ਤਾਂ ਮਾੜਾ ਇੱਕ ਅੱਧੀ ਚੁਟਕੀ ਨਮਕ, ਨਿੰਬੂ, ਐਪਲ ਸਾਈਡਰ ਉਹਦੇ ਨਾਲ ਵੀ ਲੈ ਸਕਦਾ ਹੈ ਜੀ।
ਤੇ ਜਿਨ੍ਹਾਂ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਤੇ ਉਹ ਜਾਂ ਫਿਰ ਕਿਡਨੀ ਦੇ ਨੈਫਰੋਨਸ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਕਿਵੇਂ ਕਰਨਾ ਚਾਹੀਦਾ?
ਕੁਲਵੰਤ ਜੀ, ਨੈਫਰੋਨ ਦੀ ਪ੍ਰੋਬਲਮ ਆ ਗਈ ਮਤਲਬ ਬਲੱਡ ਸ਼ੂਗਰ ਹਾਈ ਰਹੀ ਹੈ, ਬਲੱਡ ਸ਼ੂਗਰ ਪਹਿਲਾਂ ਵਧੀ ਰਹੀ ਹੈ, ਨੈਫਰੋਨ ਤਾਂ ਖਰਾਬ ਹੁੰਦਾ, ਉਹ ਇਹਨੇ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਨੂੰ ਪਹਿਲੀ ਐਡਵਾਈਸ ਇਹ ਹੋਏਗੀ ਕਿ ਭਾਈ ਪੋਟਾਸੀਅਮ ਲਓ। ਹਾਂ, ਅਗਰ ਕਿਡਨੀ ਥਰਡ ਸਟੇਜ ਤੋਂ ਜਾਂ ਉੱਪਰ ਹੋ ਗਈ ਹੈ, ਫੋਰਥ ਸਟੇਜ ਤੇ ਪਹੁੰਚ ਗਈ ਹੈ, ਫਿਰ ਪੋਟਾਸੀਅਮ ਨਹੀਂ ਲੈਣਾ। ਜੇ ਤਾਂ ਪਹਿਲੀ 1 2 3 4 ਤੱਕ ਸਟੇਜ ਤੱਕ ਤਦ ਤੱਕ ਚੱਲ ਜਾਂਦਾ ਪੋਟਾਸੀਅਮ। ਅਗਰ ਤਾਂ ਨੈਫਰੋਨ ਕਾਫੀ ਡੈਮੇਜ ਹੋ ਗਏ, ਕ੍ਰੈਟਿਨਿਨ ਵੱਧ ਗਿਆ, ਪੋਟਾਸੀਅਮ ਵੱਧ ਗਿਆ, ਫਿਰ ਤਾਂ ਭਾਈ ਡਾਕਟਰ ਨੂੰ ਪੁੱਛੇ ਬਿਨਾਂ ਕੋਈ ਵੀ ਚੀਜ਼ ਨੂੰ ਹੱਥ ਨਹੀਂ ਲਾਉਣਾ। ਮਗਰ ਜੇ ਮਾੜੀ ਮੋਟੀ ਡੈਮੇਜ ਹੈ, ਪਹਿਲੀ ਜਾਂ ਦੂਜੀ ਸਟੇਜ ਤੇ ਹੈ, ਤੁਸੀਂ ਖਾਓ। ਮੈਂ ਉਹਨਾਂ ਨੂੰ ਐਡਵਾਈਸ ਦਊਂਗਾ ਹਰੇ ਪੱਤੀ ਸਬਜ਼ੀਆਂ, ਕਿਉਂਕਿ ਉਸ 'ਚ ਮੈਗਨੀਸ਼ੀਅਮ ਹੈ, ਉਸ 'ਚ ਕੈਲਸ਼ੀਅਮ ਹੈ, ਉਸ 'ਚ ਮਾੜਾ ਜਿਹਾ ਪੋਟਾਸੀਅਮ ਹੈ, ਉਹ ਬਾਡੀ ਨੂੰ ਪਿਊਰੀਫਾਈ ਕਰ ਰਿਹਾ ਹੈ। ਦੇਖੋ ਗੱਲ ਸਮਝੋ, ਜਿੱਥੋਂ ਬਲੱਡ ਨਿਕਲਦਾ ਹੈ ਉਹ ਜਗ੍ਹਾ ਤਦ ਖਰਾਬ ਹੁੰਦੀ ਹੈ ਬਲੱਡ 'ਚ ਜਾਂ ਤਾਂ ਸ਼ੂਗਰ ਹਾਈ ਹੋਵੇ ਜਾਂ ਬਲੱਡ ਦੀ ਪੀਐਚ ਐਸਿਡਿਕ ਹੋ ਜਾਏ। ਬਲੱਡ ਦੀ ਪੀਐਚ ਕਦੇ ਵੀ ਐਸਿਡਿਕ ਨਹੀਂ ਹੋਣੀ ਚਾਹੀਦੀ। ਥੁੱਕ ਦੀ ਪੀਐਚ ਬੇਸਿਕ ਹੈ, ਬਲੱਡ ਦੀ ਪੀਐਚ ਬੇਸਿਕ ਹੈ, ਸਟਮਕ ਦੀ ਪੀਐਚ ਐਸਿਡਿਕ ਹੈ। ਬਲੱਡ ਦੀ ਪੀਐਚ ਕਿਉਂ ਹੁੰਦੀ ਹੈ ਐਸਿਡਿਕ? ਕੈਲਸ਼ੀਅਮ ਜਾਂ ਮੈਗਨੀਸ਼ੀਅਮ ਘਟ ਜੇ। ਜਾਂ ਬਲੱਡ ਦੀ ਸ਼ੂਗਰ ਕਦੋਂ ਵੱਧਦੀ ਹੈ? ਜਦ ਤੁਹਾਡੀ ਇਨਸੂਲਿਨ ਕੰਮ ਕਰਨੀ ਹਟ ਗਈ, ਤੁਸੀਂ ਬਹੁਤ ਚੀਨੀ, ਬਹੁਤ ਸ਼ੂਗਰ ਵਾਲੀ ਡਾਈਟ ਖਾਂਦੇ ਹੋ, ਤਾਂ ਉਸ ਕੇਸ 'ਚ ਤੁਹਾਨੂੰ ਪਹਿਲਾਂ ਡਾਈਟ ਚੇਂਜ ਕਰਨੀ ਪਏਗੀ। ਮਗਰ ਪਾਵਰ ਅਪ ਲੈ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਹਾਰਟ ਦੀ ਕੰਡੀਸ਼ਨ 'ਚ ਅਗਰ ਤਾਂ ਹਾਰਟ ਦੀ ਕੰਡੀਸ਼ਨ 'ਚ ਤੁਹਾਡੇ ਸਟੰਟ ਪਿਆ ਹੋਇਆ ਹੈ ਤੇ ਤੁਹਾਨੂੰ ਬਹੁਤ ਜ਼ਿਆਦਾ ਬਲੱਡ ਥਿਨਰ ਦਿੱਤੇ ਜਾ ਰਹੇ ਹੈ, 2-3 ਬਾਈਪਾਸ ਹੋਏ ਹੈ, ਫਿਰ ਤਾਂ ਡਾਕਟਰ ਨਾਲ ਗੱਲ ਕਰੋ। ਇੱਕ ਅੱਧਾ ਬਾਈਪਾਸ ਤਾਂ ਅੱਜ ਕੱਲ੍ਹ ਲੋਕੀ ਐਂ ਕਰਾਈ ਫਿਰਦੇ ਆ, ਫੈਸ਼ਨ ਹੁੰਦਾ, ਉਸ ਚੱਕਰ 'ਚ ਕੋਈ ਚੱਕਰ ਨਹੀਂ ਹੈ, ਹੈਨਾ। ਤਾਂ ਕਿਡਨੀ ਡੈਮੇਜ ਥਰਡ ਜਾਂ ਫੋਰਥ ਸਟੇਜ ਤੋਂ ਉੱਪਰ ਟੱਪ ਗਏ ਹੋ, ਡਾਕਟਰ ਨਾਲ ਸਲਾਹ ਕਰੇ ਬਿਨਾਂ ਲੈਣੀ ਚੀਜ਼। ਜੇ ਤੁਹਾਡੇ 2-3 ਸਟੰਟ ਪਏ ਹੋਏ ਨੇ, ਬਾਈਪਾਸ ਹੋਏ ਹੋਏ ਨੇ, ਫਿਰ ਵੀ ਡਾਕਟਰ ਨੂੰ ਪੁੱਛੇ ਬਿਨਾਂ ਨਹੀਂ ਲੈਣੀ। ਵਰਨਾ ਜੇ ਬੀਪੀ ਹਾਈ ਰਹਿੰਦਾ, ਇਮੇਜਿਨ ਕਰੋ ਕੁਲਵੰਤ ਜੀ, ਬੀਪੀ ਹਾਈ ਰਹਿੰਦਾ ਤੇ ਹਾਰਟ ਦੀ ਕੰਡੀਸ਼ਨ ਹੈ। ਪਹਿਲਾਂ ਮੈਂ ਪੋਟਾਸੀਅਮ ਦੇਣਾ ਸ਼ੁਰੂ ਕਰੂੰਗਾ, ਨਾਲ ਦਊਂਗਾ ਮੈਂ ਵਿਟਾਮਿਨ ਈ। ਵਿਟਾਮਿਨ ਈ ਕੁਲਵੰਤ ਜੀ, ਹਾਰਟ ਜਿੱਥੇ ਬੋਲਤਾ ਨਾ ਮੂੰਹ ਚੋਂ ਹਾਰਟ ਪੂਰਾ ਨਿਕਲਿਆ ਵੀ ਨਹੀਂ, ਵਿਟਾਮਿਨ ਈ, ਗੱਲ ਖਤਮ। ਇੰਨਾ ਕੁ ਕਾਰਡੀਓ ਪ੍ਰੋਟੈਕਟਿਵ ਹੈ ਵਿਟਾਮਿਨ ਈ। ਮਸਲਸ ਲਈ ਨਾ ਇੰਨਾ ਕੁ ਜ਼ਰੂਰੀ ਹੈ। ਅਗਰ ਤੁਹਾਡਾ ਖੂਨ ਗਾੜਾ ਹੈ ਤਾਂ vitamin B3, niacin with flush, cholesterol ਵਧਿਆ ਹੈ, ਨਾਇਸਿਨ ਵਿਦ ਫਲਸ਼। ਇਹ ਚੀਜ਼ਾਂ ਬਹੁਤ ਘੈਂਟ ਚੀਜ਼ ਹੈ। ਨਾਇਸਿਨ ਤਾਂ ਬਹੁਤ ਹੀ ਰਿਸਰਚ ਚੀਜ਼ ਹੈ। ਤਾਂ ਡਿਫਰੈਂਟ ਰੀਜ਼ਨ ਨੇ, ਲੈਟਸ ਸੇ ਕਈ ਬੰਦਿਆਂ ਨੂੰ ਸਮਝ ਨਹੀਂ ਆਉਂਦੀ, ਅਗਲਾ ਕਹਿੰਦਾ ਮੈਨੂੰ ਚੀਜ਼ ਚਾਹੀਦੀ ਹੈ ਪਾਵਰ ਅਪ, ਮੈਨੂੰ ਪ੍ਰੋਬਲਮ ਹੈ, ਮਗਰ ਮੇਰੀ ਆਹ ਕੰਡੀਸ਼ਨ ਹੈ, ਮੈਂ ਲਵਾਂ ਕਿ ਨਾ ਲਵਾਂ? ਉਹ ਸਾਡਾ ਜਿਹੜਾ ਨੰਬਰ ਦਊਂਗਾ ਐਂਡ 'ਚ, ਮੈਂ ਉਸ ਤੇ ਫੋਨ ਕਰਕੇ ਪੁੱਛ ਲੈਣਾ ਕਿ ਮੈਨੂੰ ਇਹਦੇ ਨਾਲ ਕਿਹੜੀ ਚੀਜ਼ ਲੈਣੀ ਚਾਹੀਦੀ ਹੈ ਤਾਂ ਕਿ ਮੈਂ ਇਹਦਾ ਫਾਇਦਾ ਤਾਂ ਲੈ ਲਾਂ, ਮਗਰ ਮੇਰੇ ਜਿਹੜੇ ਪੁਰਾਣੀਆਂ ਪ੍ਰੋਬਲਮਸ ਹੈ ਉਹ ਆੜੇ ਨਾ ਆਉਣ। ਜਿਵੇਂ ਬੀਪੀ ਹਾਈ ਹੈ, ਮਾੜਾ ਪੋਟਾਸੀਅਮ ਲਿਆ, ਆ ਲੈ ਲੈ। ਅਗਰ ਲੈਟਸ ਸੇ ਦਰਦ ਬਹੁਤ ਹੈ, ਸੁਪਰ ਕੈਲ D3 ਨਾਲ ਲੈ ਲਓ ਦਰਦ, ਕਿਉਂਕਿ ਵਿਟਾਮਿਨ D3 cortisol ਵਾਂਗੂ, ਹਾਰਮੋਨ ਵਾਂਗੂ ਕੰਮ ਕਰਦਾ ਹੈ। ਜੇ erectile dysfunction ਹੈ, ਇਹਦੇ ਨਾਲ ਸੁਪਰ ਕੈਲ D3, ਕਿਉਂਕਿ ਇਸ 'ਚ ਜ਼ਿੰਕ ਹੈ ਕੁਲਵੰਤ ਜੀ, erectile dysfunction ਜਿਹਨੂੰ ED ਕਹਿੰਦੇ ਆ, ਉਹ ਜ਼ਿੰਕ ਡੈਫੀਸ਼ੀਐਂਸੀ ਨਾਲ ਸੋਲਵ ਹੁੰਦਾ ਹੈ, ਤਾਂ ਉਹਦੇ ਨਾਲ ਅਸੀਂ ਜ਼ਿੰਕ ਲੈ ਲਾਂਗੇ। ਤਾਂ ਡਿਪੈਂਡ ਕਰਦਾ ਬੰਦੇ ਨੂੰ ਕਿਹੜੀ ਕੰਡੀਸ਼ਨ ਹੈ। ਹੁਣ ਇੱਕ ਲੇਡੀ ਹੈ ਜਿਹਦੇ ਦਰਦ ਬਹੁਤ ਹੁੰਦਾ ਹੈ, ਐਨਰਜੀ ਵੀ ਨਹੀਂ ਹੈ, ਅਸੀਂ ਉਹਨੂੰ ਕਹਾਂਗੇ ਕਿ ਤਾਂ ਅੱਧਾ ਘੰਟਾ ਧੁੱਪੇ ਬਹਿ ਜਾਣ, ਨਾਲ ਸੁਪਰ ਕੈਲ D3 ਲੈਣਾ ਸ਼ੁਰੂ ਕਰ ਦੇਣ, ਨਾਲ ਲੈਣ ਉਹ ਆਪਣਾ ਪਾਵਰ ਅਪ। ਤਾਂ ਡਿਫਰੈਂਟ ਕੰਡੀਸ਼ਨਸ 'ਚ ਡਿਫਰੈਂਟ ਤਰੀਕੇ ਨਾਲ ਯੂਜ਼ ਕरें। ਬੀਪੀ ਲੋ ਹੈ, ਕੋਈ ਚੱਕਰ ਨਹੀਂ ਜੀ, ਲੈ ਲਓ, ਸਿੱਧੇ ਲੈ ਲਓ। ਬੀਪੀ ਹਾਈ ਹੈ, ਥੋੜਾ ਪੋਟਾਸੀਅਮ ਉਹਦੇ ਨਾਲ ਲਓ। ਐਵੇਂ ਡਿਫਰੈਂਟ ਕੰਡੀਸ਼ਨਸ 'ਚ ਡਿਫਰੈਂਟ ਚੀਜ਼ਾਂ ਉਵੇਂ ਵਰਤਾਂਗੇ ਜੀ।
ਇੱਕ ਆਪਾਂ ਪਿੱਛੇ ਜੇ ਵੀਡੀਓ ਬਣਾਈ ਸੀ ਕੋ ਐਂਜ਼ਾਈਮ Q10, ਕੀ ਉਹ ਇਹਦੇ ਨਾਲ ਲਿਆ ਜਾ ਸਕਦਾ?
ਹਾਂਜੀ। ਕੁਲਵੰਤ ਜੀ, ਦੇਖੋ, ਥੋੜੀ ਜਿਹੀ ਮੈਂ ਇਹੋ ਜਿਹੀ ਗੱਲਾਂ ਉਹ ਹੈ, ਲੈਟਸ ਸੇ ਕਿਸੇ ਦਾ ਸਪਰਮ ਕਾਊਂਟ ਵੀ ਘੱਟ ਹੈ ਤੇ ਉਹਨੂੰ ਸੈਕਸ਼ੂਅਲ ਐਪੀਟਾਈਟ ਜਿਹਨੂੰ ਆਪਾਂ ਕਹਿੰਦੇ ਆ, ਆਹ ਲਿਬੀਡੋ ਵੀ ਡਾਊਨ ਹੈ, ਹੈਨਾ, ਉਸ ਨੂੰ ਕੋਐਂਜ਼ਾਈਮ ਦੇ ਨਾਲ power up amazing amazing benefit ਦੇਗਾ। ਤਾਂ ਮੈਂ ਉਹਨਾਂ ਨੂੰ ਕੀ ਕਰੂੰਗਾ, ਮੈਂ ਸਵੇਰ ਦੇ ਖਾਣੇ ਤੋਂ ਬਾਅਦ ਦੋ ਕੋਐਂਜ਼ਾਈਮ Q10 ਦਊਂਗਾ, ਸ਼ਾਮ ਨੂੰ ਹੈ ਨਾ ਸੌਣ ਤੋਂ 2 ਤੋਂ 2.5 ਘੰਟੇ ਪਹਿਲਾਂ ਦੋ ਪਾਵਰ ਅਪ। ਤੇ ਜਿਵੇਂ ਕੁਲਵੰਤ ਜੀ, ਕਈ ਲੋਕ ਸੋਚਦੇ ਕਿ ਅੱਜ ਖਾਧੀ ਅੱਜ ਹੀ ਫਰਕ ਦਿਖ ਜੂਗਾ, ਨਹੀਂ, 3 ਤੋਂ 4 ਦਿਨ ਫਰਕ ਦਿਖੇਗਾ, ਕਿਉਂਕਿ ਇਹ ਕੋਈ ਐਲੋਪੈਥਿਕ ਦਵਾਈ ਨਹੀਂ ਹੈ, ਕੈਮੀਕਲ ਨਹੀਂ ਹੈ, ਇਹਨੂੰ ਬਿਲਡ ਕਰਦੀ ਹੈ ਬਾਡੀ। ਤੇ ਦੂਜੀ ਗੱਲ, ਇਹਦਾ ਸਾਈਡ ਇਫੈਕਟ ਨਹੀਂ ਹੈ। ਲੈਟਸ ਸੇ ਤੁਸੀਂ ਦੋ ਬੋਤਲਾਂ ਖਾ ਲਈਆਂ ਤੇ ਤੁਸੀਂ ਕਹਿੰਦੇ ਲੈ ਵੀ ਹੁਣ ਮੇਰੀ ਸਾਰੀ ਪ੍ਰੋਬਲਮ ਜਿਹੜੀ ਸੀਗੀ ਸੋਲਵ ਹੋ ਗਈ, ਤੁਹਾਨੂੰ ਐ ਨਹੀਂ ਹੈ ਕਿ ਉਸ ਤੋਂ ਬਾਅਦ ਵੀ ਖਾਣੀ ਪਏਗੀ ਨਾ ਜੀ।
ਬਹੁਤ ਵਧੀਆ ਜੀ। ਤੇ ਜਿਹੜੀਆਂ ਲੇਡੀਜ਼ ਨੂੰ ਥਕਾਵਟ, ਥੱਕਿਆ ਥੱਕਿਆ ਰਹਿੰਦਾ ਸਰੀਰ, ਜਾਨ ਨਹੀਂ ਹੈਗੀ, ਮਤਲਬ ਜਿਹਨੂੰ ਕਹਿੰਦੇ ਆ ਵੀ ਆਪਾਂ ਕ੍ਰੋਨਿਕ ਫਟੀਗ ਸਿੰਡਰੋਮ ਤੇ ਫਾਈਬਰੋਮੈਲਜੀਆ, ਜਿਨ੍ਹਾਂ ਨੂੰ ਆਹ ਪ੍ਰੋਬਲਮ ਹੈਗੀਆਂ, ਉਹਨਾਂ ਨੂੰ ਕਿਵੇਂ ਇਹ ਕੰਮ ਕਰੂਗੀ?
ਨਿਊਟ੍ਰੀਸ਼ਨਲ ਈਸਟ 2 ਚਮਚ, ਕਿਉਂਕਿ ਉਹਨਾਂ ਨੂੰ ਬੀ ਕੰਪਲੈਕਸ ਸਭ ਤੋਂ ਪਹਿਲਾਂ ਤੇ B1 ਚਾਹੀਦਾ ਫਾਈਬਰੋਮੈਲਜੀਆ ਤੇ ਕ੍ਰੋਨਿਕ ਫਟੀਗ, ਨਾਲ ਦੋ ਗੋਲੀਆਂ। ਉਹ ਨਿਊਟ੍ਰੀਸ਼ਨਲ ਈਸਟ ਦਿਨ ਚ ਲੈ ਸਕਦੇ, ਸਲਾਦ ਦੇ ਉੱਪਰ 2 ਚਮਚ, ਸ਼ਾਮ ਨੂੰ 2 ਗੋਲੀਆਂ ਦੀਆਂ ਪਾਣੀ ਨਾਲ। ਉਹਨਾਂ ਨੂੰ ਜਿਵੇਂ ਕਿਹਾ 3 ਤੋਂ 4 ਦਿਨ ਫੇਰ ਮੈਕਸਿਮਮ। ਕਈਆਂ ਨੂੰ ਤਾਂ ਕੁਲਵੰਤ ਜੀ ਇੱਕ ਦਿਨ ਚ ਫਰਕ ਲੱਗ ਜਾਂਦਾ ਕਿ ਇੱਕ ਦਿਨ ਚ ਲੱਗਦਾ ਉਹਨਾਂ ਨੂੰ, ਲੈ ਵੀ ਜਿਵੇਂ ਐਂ ਲੱਗਦਾ ਕਿ ਜਿਵੇਂ ਇੰਜਨ ਹੁੰਦਾ ਨਹੀਂ ਕਿ ਟਰੱਕ ਦਾ ਇੰਜਨ ਗਰਮ ਹੋ ਗਿਆ, ਹੁਣ ਆਵਾਜ਼ ਵੀ ਵਧੀਆ ਕਰ ਰਿਹਾ, ਘਰ ਘਰ ਤਿਆਰ ਪਿਆ, ਉਹਨਾਂ ਨੂੰ ਤਾਂ ਐਂ ਲੱਗਣ ਲੱਗ ਜਾਂਦਾ ਜਿਵੇਂ। ਜੀ।
ਬਹੁਤ ਸ਼ੁਕਰੀਆ ਜੀ, ਤੇ ਮੈਨੂੰ ਉਮੀਦ ਹੈ ਕਿ ਸਾਰਿਆਂ ਨੂੰ ਜਿਹੜੀ ਇਹ ਵੀਡੀਓ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ ਤਾਂ ਕਿ ਜਿਹੜਾ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਕਰ ਸਕਦਾ।
ਜੀ ਕੁਲਵੰਤ ਜੀ, ਜੇ ਕੋਈ ਪ੍ਰੋਡਕਟ ਜਿਵੇਂ ਪਾਵਰ ਆ ਜਾਂ ਨਿਊਟ੍ਰੀਸ਼ਨਲ ਈਸਟ, ਸੁਪਰ ਕੈਲ D3 ਇਹਦੇ ਚ ਇੰਟਰਸਟਿਡ ਹੈ, ਨੰਬਰ ਨੋਟ ਕਰ ਲਓ 8595754090, 8595754090। ਦੂਜਾ ਨੰਬਰ ਨੋਟ ਕਰ ਲਓ ਜੀ 7986112118, 7986112118। ਤੀਜਾ ਨੰਬਰ ਹੈ ਜੀ 82870 14166, 82870 14166। ਜੇ ਤੁਸੀਂ ਚਾਹੁੰਦੇ ਹੋ ਹੈਲਥ ਕੋਚ ਬਣਨਾ, ਤੁਸੀਂ ਚਾਹੁੰਦੇ ਹੋ ਲੋਕਾਂ ਦੀ ਚਾਹੇ ਭਲਾਈ ਲਈ ਜਾਂ ਆਪਣਾ ਇੱਕ ਅੱਛਾ ਬਿਜ਼ਨਸ ਚਲਾਉਣਾ ਚਾਹੁੰਦੇ ਹੋ ਜਿਸ 'ਚ ਸੋਲ ਸੈਟੀਸਫੈਕਸ਼ਨ ਹੋਏ, ਤਾਂ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਲਿਖ ਕੇ ਕੋਚ। ਮੇਰਾ ਨੰਬਰ ਹੈ 9888475000, 98884 75000। ਜੀ।
ਬਹੁਤ ਸ਼ੁਕਰੀਆ, ਧੰਨਵਾਦ।
Most welcome.
ਸੋ ਜਾਣਕਾਰੀ ਤੁਹਾਡੇ ਸਾਹਮਣੇ ਆ ਜੀ, ਘਰ ਘਰ ਵਿੱਚ ਅੱਜ ਕੱਲ੍ਹ ਥਕਾਵਟ ਹੈ, ਘਰ ਘਰ ਦੇ ਵਿੱਚ ਅੱਜ ਜਿਹੜਾ ਹੈ ਉਹ ਸਰੀਰ ਦੁਖਦਾ ਤੇ ਜਾਨ ਨਹੀਂ ਹੈਗੀ। ਇਹ ਪ੍ਰੋਬਲਮਾਂ ਹਰ ਕਿਸੇ ਦੇ ਘਰ ਦੇ ਵਿੱਚ ਲਗਭਗ ਲਗਭਗ ਹੈਗੀਆਂ ਨੇ। ਤੇ ਦੂਜੀ ਗੱਲ ਜਿਹੜੀ ਹੈ ਉਹ ਬਲੱਡ ਪ੍ਰੈਸ਼ਰ ਲੋ ਰਹਿੰਦਾ ਜਾਂ ਹਾਈ ਰਹਿੰਦਾ, ਇਹ ਵੀ ਪ੍ਰੋਬਲਮ ਹਰੇਕ ਘਰ ਦੇ ਵਿੱਚ ਹੈ। ਨੀਂਦ ਦੀ ਪ੍ਰੋਬਲਮ ਹਰੇਕ ਦੇ ਘਰ ਦੇ ਵਿੱਚ ਹੈ। ਸੈਕਸੁਅਲ ਡਿਜ਼ਾਇਰ ਦੀ ਪ੍ਰੋਬਲਮ ਜਿਹੜੀ ਅੱਜ ਕੱਲ੍ਹ ਬਹੁਤ ਵੱਧ ਰਹੀ ਹੈ, ਔਲਾਦ ਨਹੀਂ ਹੋ ਰਹੀ ਬਹੁਤ ਸਾਰੇ ਘਰਾਂ ਦੇ ਵਿੱਚ, ਔਲਾਦ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਔਲਾਦ ਨਹੀਂ ਹੋ ਰਹੀ, ਇਹ ਵੀ ਪ੍ਰੋਬਲਮ ਜਿਹੜੀ ਹੈ ਅੱਜ ਕੱਲ੍ਹ ਘਰ ਘਰ ਦੇ ਵਿੱਚ ਹੈ। ਕਿਉਂਕਿ ਇਹਦਾ ਇੱਕ ਸਬੂਤ, ਵੱਡਾ ਸਬੂਤ ਇਹ ਹੈ ਕਿ ਅੱਜ ਕੱਲ੍ਹ ਹਰੇਕ ਸ਼ਹਿਰ ਦੇ ਵਿੱਚ IVF centre ਜਿਹੜੇ ਨੇ ਉਹ ਬਹੁਤ, IVF centre ਜਿਹੜੇ ਨੇ ਉਹ ਬੜੀ ਤੇਜ਼ੀ ਨਾਲ ਮਸ਼ਰੂਮਿੰਗ ਹੋ ਰਹੀ ਹੈ ਉਹਨਾਂ ਦੀ। ਤੇ ਇਹਦਾ ਇੱਕ ਵੱਡਾ ਸਬੂਤ ਹੈ ਕਿ ਇਹ ਅੱਜ ਕੱਲ੍ਹ ਸੈਕਸੁਅਲ ਡਿਜ਼ਾਇਰ ਦੀ ਜਿਹੜੀ ਉਹ ਕਮੀ ਹੋ ਚੁੱਕੀ ਹੈ, erectile dysfunction ਦੀ ਪ੍ਰੋਬਲਮ ਆ ਰਹੀ ਹੈ, ਲੇਡੀਜ਼ ਦੇ ਵਿੱਚ ਯੂਟਰਸ ਦੀਆਂ ਪ੍ਰੋਬਲਮ ਆ ਰਹੀਆਂ ਨੇ, ਜੈਂਟਸ ਦੇ ਵਿੱਚ ਗਦੂਦਾਂ ਦੀਆਂ ਪ੍ਰੋਬਲਮ ਆ ਰਹੀਆਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਨਾਲ ਜਿਹੜੀਆਂ ਨੇ ਉਹਦੇ ਪ੍ਰੋਬਲਮਾਂ ਆ ਰਹੀਆਂ ਨੇ। ਤੇ ਜੇਕਰ ਤੁਹਾਨੂੰ ਦਿੱਤੀ ਗਈ ਜਾਣਕਾਰੀ ਅਨੁਸਾਰ ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਕਰੋਗੇ ਤੇ ਉਮੀਦ ਹੈ ਕਿ ਇਹ ਸਾਰਿਆਂ ਨੂੰ ਜਿਹੜੀ ਹੈ ਉਹਨਾਂ ਦੀ ਘਰ ਬੈਠੇ ਹੀ ਸਮੱਸਿਆ ਦਾ ਹੱਲ ਕਰੇਗੀ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਵੀਡੀਓ ਨੂੰ ਜ਼ਰੂਰ ਦੇਖੇਗਾ। ਤੇ ਜੇ ਕਿਸੇ ਇੱਕ ਨੇ ਵੀ ਇਸ ਵੀਡੀਓ ਨੂੰ ਵੇਖਿਆ ਤੇ ਆਪਣੇ ਸਮੱਸਿਆ ਦਾ ਹੱਲ ਕੱਢ ਲਿਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।